सा वागुरु साब जी परमेश्वर दन्ना दुख का डेरा पन्ना आनंद करे नर नारी हर हर ਰੱਬਾ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਰਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਤੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ ਤੇਨ ਸਗਲੇ संत मटाई दयाल पुरख मेरवाना हर नानक साचव खाना सातना श्री वाहेगुरु साहिब जी परमेश्वर ਬਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਰਹਾ ਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤ ਮਟਾਈ लपुरुख मेरवाना हर नानक साच वखान श्री वाहेगुरु गुरु जी परमेश्वर ददा दुख ਨੰਦ ਕਰੇ ਨਰ ਨਾਰੇ ਨਾਰੇ ਰਵਰਿਆ ਸਬਣੀ ਜਾਏ ਰਹਾਓ ਤਰ ਕੀ ਬਾਣੀ ਆਈ ਤੇਨ ਸਗਲੇ ਚਿੰਤ ਮਟਾਈ ਦਿਆਲ ਪ੍ਰਖ ਮਿਹਰਬਾਨ ਹਰ ਨਕ ਸਾਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ आनंद करे नर नारी हर हर प्रभु कृपा तारे परमेश्वर दता बना दुख रोका डेरा पना आनंद करे नर नारी ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਿ ਵਰਹਿਆ ਸਬਣੀ ਜਾਏ ਅਗਲੇ ਚੰਤ ਮਟਾਈ ਦਿਆਲ ਪ੍ਰੋਖ ਮਿਹਰਵਾਨਾ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰ ਸਰ ਦਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਤਾ ਬਨਾ ਦੁਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾਸ ਸਭ ਥਾਈ ਪਾਰ ਬ੍ਰਹਮ ਪੁਰਨਾ ਪਰਮੇਸ਼ਰ ਰਵਰਿਆ ਸਬਣੀ ਜਾਏ ਰਹਾ ਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤਾ ਮਟਾਈ ਦਿਆਲ ਪ੍ਰੋਖ ਮਿਹਰਵਾਨ ਹਰ नानक साचव खाना सतम श्री वाहेगुरु साहिब जी परमेश्वर दता बन्ना धोखा आनंद करे नार नारे हर हर प्रभु कृपा तारे परमेश्वर देता बना दुख रोका डेरा पन्ना आनंद करे नार नारे ਕਿਰਪਾ ਤਾਰੇ ਸੰਤ ਸੁਖ ਹੋਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵਰਿਆ ਸਬਣੀ ਜਾਈ ਰਹਾਓ ਤੋਰ ਕੀ ਬਾਣੀ ਆਈ ਸਨ ਸਗਲੇ ਚੰਤ ਮਟਾਈ ਦਿਆਲ ਪ੍ਰੋਖ ਮਿਹਰਵਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦਖਰੋ ਕਾ ਡੇਰਾ ਪਨ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾਸ ਸਭ ਥਾਈ ਪਾਰ ਬ੍ਰਹਮ ਪੋਰਨਾ ਪਰਮੇਸ਼ਰ ਰਵਰਿਆ ਸਬਣੀ ਜਾਇ ਰਹਾ ਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤ ਮਟਾਈ ਦਿਆਲ ਪ੍ਰੋਖ ਮਿਹਰਬਾਨਾ हर नानक साच बखाना सातना श्री वाहेगुरु साहब जी परमेश्वर दिता बना हा, हा, दो आनंद करे नर नारी हर हर प्रभु कृपा तारे परमेश्वर ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ How the ਸਾਬ ਜੀ ਪਰਮੇਸ਼ਰ ਦਿੱਤਾ ਬੰਦਾ ਸੰਤ ਸੋਖਵਾ ਸਭ ਥਾਈ ਵੇਸ਼ਰ ਦਿੱਤਾ ਬੰਨਾ ਹਾ ਦੁੱਖ ਰੋਗ ਦਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਆਨਾ ਸਤਨਾਮ ਸ੍ਰੀ ਵਾਇਗੁਰੂ ਸਭ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ Har har. ਵਰਹਿਆ ਸਬਣੀ ਜਾਇ ਰਹਾਓ ਤੋਰ ਕੀ ਬਾਣੀ ਆਇ ਤੇਨ ਸਗਲੇ ਚਿੰਤ ਮਟਾਈ ਦਿਆਲ ਪ੍ਰਖ ਮਿਹਰਬਾਨ ਹਰ ਨਾਨਕ ਸਾਚਵਖਾਨਾ ਸਤਨਾਮ ਸ਼੍ਰੀ ਵਾਇਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾਹ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਤੋ ਸੋਖਾ ਸਭ ਥਾਈਂ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਇ ਰਹਾਓ ਤੋਰ ਕੀ ਬਾਣੀ ਆਇ ਅਗਲੇ ਚੰਤ ਮਟਾਈ ਦਿਆਲ ਪਰਖ ਮਿਹਰਵਾਨਾ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਚੰਤ ਮਟਾਈ ਦਿਆਲ ਪ੍ਰੋਖ ਮਿਹਰਵਾਨਾ ਹਰ ਨਾਨਕ ਸਾਚਵ ਖਾਨਾ 사ਤਨਾ ਸ਼੍ਰੀ ਵਾਏ ਗੁਰੂ ਸਾਹਿਬ ਜੀ ਸਰ ਦਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਤਾ ਬਨਾ ਦੁਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਬਨਾ ਹਰ ਨਾਨਕ ਸਾਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ आनंद करे नर नारी हर हर प्रभु कृपा तारे परमेश्वर दाता बना दुख रोका डेरा पन्ना आनंद करे नर नारी ਰਬ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈਂ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਇ चन्दा मटाई दयाल पुरख मेरवाना हर नानक साचव खाना सातना श्री वाए गुरु जी परमेश्वर दिता बन्ना ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ आनंद करे नार नारे हर हर प्रभु कृपा तारे संतो सोखो वा सब थाई पार ब्रह्म पूर्ण परमेश्वर रे वरया सबनी जाई ਗਲੇ ਚੰਤ ਮਟਾਈ ਦਿਆਲ ਪ੍ਰੋਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਦਾ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਇ ਰਹਾ ਓ ਤੋਰ ਕੀ ਬਾਣੀ ਆਈ ਤੇਨ ਸਗਲੇ ਚੰਦ ਮਟਾਈ ਦਿਆਲ ਪ੍ਰੋਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਦਾ